ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਕੀਤੇ ਆ ਬਹੁਤ ਸਾਰੇ ਕੰਮ। ਅੱਜ ਘਰ ਵਾਲੇ ਬੂਟਿਆਂ ਨੂੰ ਇੱਧਰ ਪਾਣੀ ਲਾਇਆ ਤੇ ਉਧਰੋਂ ਆਪਾਂ ਪੱਲੜ ਲਵਾਏ ਸ਼ੈੱਡ ਦੇ ਮੂਹਰਿਓਂ। ਬਹੁਤ ਸਾਰੇ ਕੰਮ ਕੀਤੇ, ਦਿਖਾਉਣੀ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਉਧਰਲੇ ਪਾਸੇ। ਆ ਪਾਥੀਆਂ ਥੱਲੀਆਂ ਸਾਰੀਆਂ। ਅੱਜ ਤਾਂ ਮੈਂ ਬਹੁਤ ਸਾਰੇ ਟਾਈਮ ਵੀ ਦੋ ਵੱਜ ਗਏ ਆ। ਹੁਣ ਸੋਨੀ ਨੂੰ ਕਿਹਾ, ਮੈਂ ਕਿਹਾ ਸਵੇਰੇ ਉਹ ਇਕੱਠੀਆਂ ਕਰ ਦਾਂਗੇ, ਘੀਰੀ ਲਵਾ ਦੂੰਗੀ ਮੈਂ ਤੇਰੇ ਨਾਲ, ਇੱਥੇ ਲਾ ਦੂੰਗੀ। ਉਹਨੂੰ ਘੀਰੀ ਘੂਰੀ ਨਹੀਂ ਲਾਉਣੀ ਆਉਂਦੀ। ਤੇ ਇੱਥੇ ਆਪਣੇ ਪਾਏ ਵੀ ਸੀਗੇ ਸ਼ੈੱਡ ਦੇ ਮੂਹਰੇ ਪੱਲੜ। ਅੱਜ ਵਿਚਾਰੀਆਂ ਇਹ ਵੀ ਆਰਾਮਦਾਰੀ ਨਾਲ ਬੈਠੀਆਂ ਹੈ ਨਾ, ਠੰਡੀ ਹਵਾ ਆਉਂਦੀ ਆ। ਇੱਥੇ ਤਾਂ ਵਿਚਾਰੀ ਨੂੰ ਇਹਨੂੰ ਤਾਂ ਬਾਹਲਾ ਗਰਮੈਸ਼ ਸਿੱਧਾ ਸੇਕ ਪੈਂਦਾ ਸੀ, ਨਾਲੇ ਨਾ ਧੁੱਪ ਦੇ ਨਾਲ ਪੱਲੜ ਖਰਾਬ ਹੋਈ ਜਾਂਦਾ ਸੀਗਾ। ਹੁਣ ਧੁੱਪ ਤੇਜ਼ ਪੈਣ ਲੱਗ ਗਈ। ਹੁਣ ਤਾਂ ਵੈਸੇ ਆਪਣੀਆਂ ਇਹ ਜਿਹੜੀਆਂ ਐਚ ਐਫ ਨਸਲ ਦੀਆਂ ਸਾਰੀਆਂ ਗਾਵਾਂ ਤੇ ਇਹ ਗਰਮੀ ਵੀ ਬਹੁਤ ਮੰਨਦੀਆਂ, ਠੰਡ ਘੱਟ ਹੀ ਮੰਨਦੀਆਂ। ਅੱਜ ਫਿਰ ਮੈਂ ਤਾਂ ਕਰਕੇ ਮੈਂ ਸਵੇਰ ਤੋਂ ਨਵਾ ਕੇ ਬੰਨਿਆ ਕਰਾਂਗੇ, ਧੁੱਪੇ ਬੱਝ ਜਿਆ ਕਰਨਗੀਆਂ, ਫੇਰ ਹੀ ਇਹਨਾਂ ਨੇ ਥੋੜ੍ਹੀ ਜਿਹੀ ਠੰਡ ਰਾਤ ਨੂੰ ਐਵੇਂ ਨਾ ਮਾਤਰ ਜਿਹੀ ਹੁੰਦੀ ਹੈ, ਕੋਈ ਖਾਸ ਨਹੀਂ ਹੁੰਦੀ। ਜਿਵੇਂ ਹੁਣ ਸ਼ੈੱਡ ਦੇ ਥੱਲੇ ਹਵਾ ਲੱਗਦੀ ਹੈ ਇਸ ਵੇਲੇ ਤੇ ਚੜ੍ਹਦੀ ਧੁੱਪ ਆਉਂਦੀ ਹੈ ਆਪਣੇ ਇੱਧਰਲੇ ਪਾਸੇ, ਸੂਰਜ ਚੜ੍ਹਦਾ ਨਾ ਤੇ ਚੜ੍ਹਦੀ ਧੁੱਪ ਆਉਂਦੀ ਹੈ। ਤੇ ਚੱਲ ਜੇ ਨਹਾਤੀਆਂ ਹੋਣਗੀਆਂ ਤਾਂ ਇਸ ਵੇਲੇ ਥੋੜ੍ਹਾ ਜਿਹਾ ਛਾਵੇਂ ਬਹਿ ਜਾਣਗੀਆਂ। ਅੱਜ ਤਾਂ ਮੇਰਾ ਕੰਮ ਮਸਾਂ ਨਿਬੜਿਆ, ਮਸਾਂ। ਪਹਿਲਾਂ ਨਿਆਣੇ ਕਹਿੰਦੇ ਮੰਮੀ ਆਲੂ ਵਾਲੇ ਪਰੌਂਠੇ। ਮੈਂ ਪੁੱਛਿਆ ਤਾਂ ਨਵਿੰਦਰ ਉੱਠਦੀ ਲੇਟ ਆ, ਨੌ ਵਜੇ ਉੱਠੀ ਆ, ਨੌ ਵਜੇ। ਫਿਰ ਹੁਣ ਮੈਂ ਪੁੱਛ ਕੇ ਆਈ ਕੱਪੜੇ ਧੋ ਕੇ ਵਿੱਚ ਦੀ, ਮੈਂ ਕਿਹਾ ਕੀ ਖਾਣਾ, ਵੀ ਕੜ੍ਹੀ ਖਾਣੀ ਆ ਕਿ ਆਲੂ ਵਾਲਾ ਪਰੌਂਠਾ ਲਾ ਦਾਂ? ਕਹਿੰਦੀ ਮੰਮੀ ਆਲੂ ਵਾਲਾ ਪਰੌਂਠਾ ਲਾ ਦੇ। ਉਹਨਾਂ ਨੇ ਮੋਗੇ ਨੂੰ ਜਾਣਾ ਸੀਗਾ, ਦੋਨੇ ਭੈਣ ਭਰਾ ਗਏ ਆ। ਤੇ ਫਿਰ ਮੈਂ ਆਲੂ ਉਬਲਵੇਂ ਧਰੇ ਤੇ ਪਰੌਂਠਾ ਬਣਾ ਕੇ ਦਿੱਤਾ। ਉਦੋਂ ਉਦੋਂ ਪਤਾ ਨਹੀਂ ਮੇਰਾ ਫੋਨ ਕਿੱਥੇ ਸੀਗਾ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸਾਰੇ ਬਲੌਗ ਜਿਹੜੇ ਬਣਾਉਂਦੇ ਆ ਉਹ ਰੈਸਪੀਆਂ ਰੁਸਪੀਆਂ ਵਿੱਚ ਹੈ ਨਾ, ਆਪਾਂ ਹੁਣ ਆਲੂ ਉਬਾਲ ਲਏ, ਹੁਣ ਆਪਾਂ ਛਿੱਲਾਂਗੇ। ਮੇਰਾ ਤਾਂ ਫੋਨ ਹੀ ਪਤਾ ਨਹੀਂ ਕਿੱਥੇ ਪਿਆ ਹੁੰਦਾ ਜਦੋਂ ਰੈਸਪੀਆਂ ਬਣਾਉਂਦੀ ਹੁੰਦੀ ਉਦੋਂ। ਦਾਲ ਸਬਜ਼ੀ ਵੇਲੇ ਤਾਂ ਮੇਥੋਂ ਫੋਨ ਚੱਕਿਆ ਹੀ ਨਹੀਂ ਜਾਂਦਾ।
ਅੱਛਾ, ਅੱਜ ਜਾਣਾ ਕਰਕੇ ਭੱਜ ਭੱਜ ਕੇ ਕੰਮ ਹੋਈ ਜਾਂਦਾ ਹੈ, ਦਾਤਣ ਵੀ ਨਾਲ ਦੀ ਨਾਲ। ਅੱਜ ਵੀਰ ਜੀ ਨੇ ਜਾਣਾ ਆਪਦੀ ਮਾਸੀ ਦੇ ਮੁੰਡਿਆਂ ਨੂੰ ਮਿਲਣ ਡਾਲੇ ਪਿੰਡ, ਤਾਂ ਕਰਕੇ ਭੱਜ ਭੱਜ ਕੇ ਹੁਣ ਕੰਮ। ਅੱਜ ਤਾਂ ਗੋਡਾ ਵੀ ਨਹੀਂ ਦੁਖਦਾ?
ਗੋਡਾ ਕਿਉਂ ਨਹੀਂ ਦੁਖਦਾ?
ਦੁਖਦਾ। ਆਹ ਸੰਗਲ ਕੱਢੀ ਉਹਦੇ ਚੋਂ, ਸਿੰਗ ਚ ਫਸਾਈ ਬੈਠੀ ਆ। ਚਲੋ ਜੀ, ਲੇਟ ਬਹੁਤ, ਦੋ ਵੱਜ ਗਏ ਆ। ਦੋ ਵਜੇ ਬਲੌਗ ਸ਼ੁਰੂ ਕੀਤਾ ਵੀਰ ਜੀ ਨੇ। ਹੁਣ ਪਸ਼ੂਆਂ ਨੂੰ ਪਾਣੀ ਪਿਆਇਆ, ਪੈ ਵਿਛਾ ਕੇ ਫਿਰ ਮੈਂ ਕਵਰਪ੍ਰੀਤ ਨੂੰ ਕਿਹਾ ਆਹ ਕਿਆਰੀ ਚੋਂ ਆਪਾਂ ਮੇਥੀ ਉਹਦੇ ਵੱਢਤੀ ਸੀਗੀ, ਮੇਥੇ ਰਹਿ ਗਏ ਸੀ ਕੱਲ ਤੜਵਾਏ ਆ ਕਿਸੇ ਨੂੰ। ਮੈਂ ਕਿਹਾ ਉਹਨੇ ਸਾਗ ਧਰਨਾ ਸੀ, ਮੈਂ ਕਿਹਾ ਲੈ ਜਾ, ਅੱਜ ਪਾਣੀ ਲਾਇਆ। ਮੈਂ ਕਿਹਾ ਚੱਲ ਫੇਰ ਫੁੱਟੇ ਆਉਣਗੇ ਕਿਸੇ ਦਿਨ, ਕਿਤੇ ਟੁੱਟਿਆ ਭੱਜਿਆ ਥਿਆ ਹੀ ਜਾਊਗਾ। ਧੁੱਪ ਬਹੁਤ ਜ਼ਿਆਦਾ ਤੇਜ਼ ਆ ਹੁਣ, ਬਸ ਚੇਤ ਚੜ੍ਹ ਜੂਗਾ, ਚੇਤ 'ਚ ਧੁੱਪਾਂ ਬਹੁਤ ਜ਼ਿਆਦਾ ਪਿਆ ਕਰਨਗੀਆਂ। ਉਹ ਤਾਂ ਸੁੱਖ ਨਾਲ ਹੁਣ ਚੱਲ ਆਪਣੇ ਵਿਹੜੇ 'ਚ ਆਹ ਜਾਮਣ ਡੇਕ ਦੋ ਦਰਖਤ ਤਾਂ ਹੋ ਗਏ, ਇਹਨਾਂ ਦੀ ਛਾਂ ਆ ਜਾਇਆ ਕਰੂਗੀ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਬੀਬੀ ਨੂੰ ਲਾਹ ਕੇ ਕੱਪੜੇ ਫੜਾ ਕੇ ਗਈ ਸੀਗੀ, ਫੇਰ ਗਈ ਸੀ ਨਹਾਉਣ। ਬੀਬੀ ਨੇ ਤੈਆਂ ਲਾਤੀਆਂ, ਹੁਣ ਕੇਸੀ ਨਹਾ ਕੇ ਆਈ ਹਾਂ। ਅੱਜ ਮੇਰਾ ਵੀ ਜੀ ਕੀਤਾ, ਕੱਲ੍ਹ ਮੈਂ ਤੁਹਾਨੂੰ ਵਲੌਗ 'ਚ ਦੱਸਿਆ ਸੀ ਨਾ ਵੀ ਮੈਂ ਤਾਂ ਜਿਵੇਂ ਦੀ ਹੁੰਨੀ ਉਵੇਂ ਮੈਂ video ਪਾ ਦਿੰਦੀ। ਅੱਜ ਮੈਂ ਕਿਹਾ ਮੈਂ ਵੀ ਥੋੜ੍ਹਾ ਜਿਹਾ ਨਹਾ ਨੂਹ ਕੇ ਫੇਰ ਬਣਾਉਂਗੀ, ਉਨੇ ਚਿਰ ਮੈਂ ਬਣਾਉਂਦੀ ਨਹੀਂ, ਓਨਾ ਚਿਰ ਮੈਂ video ਬਣਾਈ ਨਹੀਂ। ਹੁਣ ਮੈਂ ਪਹਿਲਾਂ ਨਹਾ ਕੇ ਆਈ ਕੇਸੀ, ਫੇਰ ਮੈਂ ਆ ਕੇ video ਬਣਾਉਣ ਲੱਗੀ ਹਾਂ। ਚਲੋ ਜੀ, ਬਣੇ ਰਹੋ video ਦੇ ਨਾਲ, ਤੇ ਜੇ ਪਹਿਲੀ ਵਾਰ ਦੇਖਦੇ ਹੁੰਦੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰੇ ਚੈਨਲ ਨੂੰ। ਹੁਣ ਤਾਂ ਊਂ ਤਾਂ ਬਾਬੇ ਦੀ ਕਿਰਪਾ ਨਾਲ ਕਾਫੀ ਹੋ ਗਏ ਆ, ਹੈ ਨਾ, ਪਰ ਫਿਰ ਵੀ ਹੁਣ ਜਿਹੜਾ ਕੰਮ ਆਪਾਂ ਸ਼ੁਰੂ ਕਰ ਹੀ ਲਿਆ, ਫਿਰ ਉਹਦੇ 'ਚ ਐਂ ਹੁੰਦਾ ਵੀ ਵੱਧ ਤੋਂ ਵੱਧ ਵਿਊ ਆਉਣ, ਫਿਰ ਆਪਾਂ ਪਾ ਦਿੰਦੇ ਹੈ ਨਾ ਬਲੌਗ। ਹੁਣ ਮੈਂ ਟਾਈਮ ਨਾਲ ਪਾ ਦਿਆ ਕਰਨਾ, ਜਿਵੇਂ ਕੱਲ੍ਹ ਮੈਂ ਪੌਣੇ ਸੱਤ ਪਾਤਾ ਸੀ, ਸ਼ਾਮ ਨੂੰ ਅੱਗੇ ਲੇਟ ਹੋ ਜਾਂਦੀ ਹਾਂ ਨਿੱਤ, ਅਤੇ ਫਿਰ ਐਂ ਹੁੰਦਾ ਜਿੰਨਾ ਚਿਰ ਮੈਂ ਸੌਂਦੀ ਨਹੀਂ ਨੌ ਵਜੇ ਤੱਕ, ਫਿਰ ਮੈਂ ਦੇਖਦੀ ਹੁੰਦੀ ਕਿੰਨੇ ਕੁ ਵਿਊ ਆ ਗਏ, ਹੈ ਨਾ, ਅਤੇ ਵਿਊ ਦੂਜੇ ਦਿਨ ਤੱਕ ਆਉਂਦੇ ਆ ਥੋੜ੍ਹੇ ਥੋੜ੍ਹੇ ਕਰਕੇ ਮੈਨੂੰ। ਚੱਲ ਕੋਈ ਨਹੀਂ, ਜਿਵੇਂ ਜਿਵੇਂ ਕਿਸੇ ਨੂੰ ਗੱਲਾਂ ਬਾਤਾਂ ਚੰਗੀਆਂ ਲੱਗਦੀਆਂ ਉਵੇਂ ਉਵੇਂ ਅਗਲਾ ਦੇਖਦਾ ਹੈ ਨਾ। ਅਤੇ ਕਈ ਵਾਰ ਹੁੰਦਾ ਵੀ ਕਿਸੇ ਦੀ ਗੱਲਬਾਤ ਆਪਾਂ ਨੂੰ ਮਨ ਨੂੰ ਭਾ ਵੀ ਜਾਂਦੀ ਹੈ, ਫਿਰ ਆਪਣਾ ਜੀਅ ਕਰਦਾ ਵੀ ਡੇਲੀ ਆਪਾਂ ਦੇਖੀਏ ਉਹਨਾਂ ਦਾ ਬਲੌਗ, ਹੈ ਨਾ। ਅਤੇ ਚਲੋ ਵੀਡੀਓ ਦੇ ਨਾਲ ਬਣੇ ਰਹੋ, ਕਰਦੇ ਰਵਾਂਗੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਸ਼ਾਮ ਤੱਕ। ਅਤੇ ਸ਼ਾਮ ਨੂੰ ਤਕਰੀਬਨ ਸੱਤ ਕੁ ਵਜੇ ਆਪਾਂ ਬਲੌਗ ਪਾ ਦਾਂਗੇ। ਮੈਂ ਤਾਂ ਸਿੱਧਾ ਹੀ ਪਾ ਦਿੰਦੀ ਹਾਂ ਜਿਵੇਂ ਮੈਂ ਬਣਾਉਂਦੀ ਹਾਂ ਵੀਡੀਓ, ਮੈਨੂੰ ਕੋਈ ਹਜੇ ਕੱਟ ਵੱਢ ਨਹੀਂ ਕਰਨੀ ਆਉਂਦੀ ਬਾਹਲੀ। ਮੈਨੂੰ ਕੋਈ ਉਹ ਕਰਦੀਆਂ ਹੁੰਦੀਆਂ ਵਿੱਚ ਕਈਆਂ ਦੇ ਮੈਂ ਬਲੌਗ ਦੇ ਦੇਖਿਆ ਐਡੀਟਿੰਗ ਕੀਤੀ, ਆਹ ਕੀਤਾ, ਜੋ ਕੀਤਾ, ਜਾਂ ਕਈ ਭੈਣਾਂ ਹੁਣ ਬਣਾ ਲੈਂਦੀਆਂ ਹੈਗੀਆਂ ਵੀਡੀਓ, ਪਹਿਲਾਂ ਬਣਾ ਲੈਣੀ ਉਹਨਾਂ ਨੇ, ਹੈ ਨਾ, ਫਿਰ ਬਾਅਦ 'ਚੋਂ ਬੋਲਦੇ ਵੀ ਇੱਥੇ ਆਪਾਂ ਐਂ ਕੀਤਾ। ਮੈਂ ਮੈਨੂੰ ਤਾਂ ਨਾ ਹੈ ਐਵੇਂ ਮੈਂ ਤੈਨੂੰ ਝੂਠ ਬੋਲਾਂ ਤੁਹਾਨੂੰ, ਨਾ ਮੈਨੂੰ ਹਜੇ ਉਵੇਂ ਆਉਂਦਾ ਵੀ ਵੀ ਪਹਿਲਾਂ video ਬਣਾ ਲਾਂ ਫਿਰ ਮੈਂ। ਵੈਸੇ ਬੇਟੀ ਨੂੰ, ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਸਾਰੀ ਨੌਲੇਜ ਹੈਗੀ ਆ, ਤੇ ਨਾ ਮੈਂ ਉਹਨਾਂ ਕੋਲੇ ਮੇਰਾ ਬੈਠਣ ਦਾ ਟਾਈਮ ਲੱਗਦਾ ਤੇ ਨਾ ਮੈਂ ਪੁੱਛ ਦਵਾਈ ਆ ਬਾਹਲਾ ਵੀ ਕੀ ਕਰਾਂ ਕੀ ਨਹੀਂ। ਮੈਂ ਕਹਿੰਦੀ ਚੱਲ ਜਿਹੜਾ ਸ਼ੁਰੂ ਹੋ ਗਿਆ ਉਹ ਆਪਾਂ ਚੱਲੀ ਜਾਂਦਾ ਜਿਵੇਂ ਠੀਕ ਐ, ਐਵੇਂ ਨਿਆਣਿਆਂ ਨੂੰ ਤੰਗ ਕਰਨਾ, ਮੈਨੂੰ ਆਹ ਸਿਖਾਓ ਹੁਣ ਆਹ ਦੱਸੋ, ਜਿਵੇਂ ਜਿਵੇਂ ਮਾੜਾ ਮੋਟਾ ਪਤਾ ਲੱਗੀ ਜਾਂਦਾ ਉਵੇਂ ਉਵੇਂ ਕਰੀ ਜਾਂਦੇ ਨਾਲ ਦੀ ਨਾਲ। ਤੇ ਬਾਕੀ ਜੇ ਤੁਹਾਡੀ ਸਪੋਰਟ ਹੋਊਗੀ, ਵੱਧ ਤੋਂ ਵੱਧ ਸਪੋਰਟ ਕਰੋਗੇ ਤੁਸੀਂ, ਹੈ ਨਾ, ਵਿਊ ਵੱਧ ਆਉਣ ਲੱਗ ਗਏ, ਸਬਸਕ੍ਰਾਈਬਰ ਵੱਧ ਗਏ, ਵਾਚ ਟਾਈਮ ਵੱਧ ਗਿਆ, ਫਿਰ ਆਪੇ ਹੀ ਸਾਰਾ ਕੁਝ ਆਉਣ ਲੱਗ ਜਾਊਗਾ। ਠੀਕ ਹੈ ਜੀ, ਕਰਦੇ ਰਵਾਂਗੇ ਆਪਾਂ ਸ਼ਾਮ ਤੱਕ ਤੁਹਾਡੇ ਨਾਲ ਗੱਲਾਂ ਬਾਤਾਂ। ਸ਼ਾਇਦ ਮੈਂ ਹੁਣ ਜਾਵਾਂ ਉਧਰ ਭੈਣ ਕੇ ਘਰੇ, ਵੈਸੇ ਤਾਂ ਮੈਂ ਥੱਕੀ ਵੀ ਬਹੁਤ ਪਈ ਆ ਤੇ ਪਰ ਮੇਰਾ ਗੇੜਾ ਵੀ ਨਹੀਂ ਵੱਜਿਆ ਜਿੱਦਾਂ ਦੇ ਉਹ ਸਮਾਨ ਰੱਖ ਕੇ ਗਏ ਆ, ਉਦੋਂ ਬਾਅਦ ਚੋਂ ਦੇਖਿਆ ਹੀ ਨਹੀਂ ਜਾ ਕੇ ਉਹਨਾਂ ਨੇ ਕੀ ਬਣਾਇਆ। ਉਹਨਾਂ ਨੇ ਪੱਥਰ ਪੁੱਥਰ ਲਾਉਣਾ ਸੀ। ਜੇ ਉਧਰ ਗਈ ਤਾਂ ਜ਼ਰੂਰ ਮੈਂ ਤੁਹਾਨੂੰ ਦੋ ਕੁ ਮਿੰਟ ਦੀ video ਬਣਾ ਕੇ ਦਿਖਾਵਾਂਗੇ ਵੀ ਉਹਨਾਂ ਨੇ ਕਿੰਨਾ ਕੁ ਉਹਨਾਂ ਨੇ ਸੋਹਣਾ ਘਰ ਬਣਾ ਲਿਆ। ਤੇ ਚਲੋ ਜੀ, ਕਰਦੇ ਰਵਾਂਗੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ। ਲਓ ਜੀ, ਲੈ ਬੱਲਾ ਬੈਠਾ ਵੇਖੀ ਜਾਂਦਾ ਮੈਨੂੰ ਹੈ। ਆਪਾਂ ਪਹੁੰਚ ਗਏ ਸੀ ਭੈਣ ਕੇ ਘਰੇ, ਦਿਖਾਉਂਦੇ ਆ ਤੁਹਾਨੂੰ ਕੀ ਕੀ ਬਣਾਇਆ ਉਹਨਾਂ ਨੇ। ਬੈਕ ਕੈਮਰਾ ਕਰਕੇ ਬਣਾ ਲਈ ਬਾਥਰੂਮ, ਸ਼ੈਂਕ ਲਾ ਲਿਆ, ਮਸ਼ੀਨ ਵਾਲੀ ਬਣਾ ਲਈ, ਟੂਟੀ ਲਾ ਲਈ, ਉੱਪਰ ਜੰਗਲਾ ਜੁੰਗਲਾ ਲਾ ਲਿਆ, ਵਧੀਆ ਬਣਾ ਲਿਆ। ਆਹ ਹਜੇ ਚੁੱਲ੍ਹਾ ਉਹ ਕਹਿੰਦੀ ਚੁੱਲ੍ਹਾ ਨਾ ਦਿਖਾਈ, ਦਿਖਾਉਂਦੇ ਆ ਅੰਦਰ ਪੱਥਰ ਹਜੇ ਕੰਮ। ਸਤਿ ਸ਼੍ਰੀ ਅਕਾਲ ਬਾਈ, ਚੱਲ ਰਿਹਾ। ਅੱਛਾ, ਇੱਥੇ ਕਾਲੀ ਚੈਂਤੀ ਹੈ, ਇਹ ਵੀ ਭਰਨ ਵਾਲੀ ਹੈ ਹਜੇ।
ਹੂੰ। ਹਾਂ, ਰਹਿੰਦੀ ਅੰਦਰ
ਰਸੋਈ ਚ ਲਾ ਲਿਆ। ਇਹ ਵੀ ਤੁਹਾਡੀ ਕਾਣੋ ਜੀ ਚ ਲੱਗਦੀ ਹੈ। ਹਾਂ, ਰਸੋਈ ਹੋਵੇ ਉੱਥੋਂ ਜਿਵੇਂ ਹੈ ਨਾ।
ਸਾਰਾ ਹੀ ਕਾਣੂ ਚ ਆ, ਸਾਰਾ ਘਰ ਹੀ।
ਅੱਛਾ,
ਉਹ ਕੰਧ ਅੰਦਰ ਵੜਦੀ
ਹੂੰ,
ਕਾਣੂ ਆ ਸਾਰੀ।
ਆ ਚੌਂਤੇ ਚ ਲਾ ਲਿਆ। ਧਰਮਾ ਅੰਦਰ ਬੈਠਾ
ਹੂੰ।
ਆ, ਧਰਮੇ ਦਾ ਰੂਮ ਆ। ਤੁਹਾਡੇ ਘਰ ਦਾ ਬਲੌਗ ਬਣਾਉਣ ਆਈ ਆ ਮੈਂ ਕਿਹਾ ਮੈਂ video ਬਣਾ ਲਿਆਵਾਂ, ਕੀ ਕੀ ਕੰਮ ਕਰਤਾ, ਕੀ ਰਹਿ ਗਿਆ। ਵਧੀਆ ਬਣ ਗਿਆ, ਹਜੇ ਕੰਮ ਚੱਲੀ ਜਾਂਦਾ। ਲਓ ਜੀ, ਆਪਾਂ ਬਣਾਵਾਂਗੇ ਹੁਣ ਦਾਲ ਬਣਾਉਨੇ ਆਪਾਂ। ਪੀਲੀ ਮੂੰਗੀ ਭਿਉਂ ਲਈ ਆ ਤੇ ਪਿਆਜ਼ ਕੱਟ ਲਿਆ, ਦੇਸੀ ਘਿਓ ਦਾ ਤੜਕਾ ਲਾਵਾਂਗੇ ਥੋੜਾ ਜਿਹਾ ਪਾ ਕੇ।
ਚੀਰਤਾ।
ਹਾਂ। ਇਹ ਨਾ ਲਾ, ਦੂਜੀ ਵੱਡੀ ਲੈ।
ਕੋਈ ਨਹੀਂ, ਮਾੜੀ ਜਿਹੀ ਕੁੱਕਰ ਚ ਹਿਲਾਉਣ ਹੋਈ ਆ, ਫਿਰ ਦੂਜੀ ਲਾ ਲਾ। ਸੀਟੀ ਨਾ ਮਰਵਾਵਾਂਗੇ, ਸੀਟੀ ਨਾ ਮਰਵਾਵਾਂਗੇ। ਸੀਟੀ ਮਰਵਾਏ ਤੋਂ ਨਾ ਵਾਲਾ ਘੁਲ ਜੇ ਜਾਂਦੀ ਹੈ।
ਕੋਈ ਨਹੀਂ, ਰਿੱਝੀ ਚੰਗੀ ਲੱਗਦੀ ਹੈ।
ਤੂੰ ਵਾਲਾ ਦੇ ਲਾ।
ਨਹੀਂ ਨਹੀਂ।
waheguru. ਹੁਣ ਪਾਵਾਂਗੇ ਜੀਰਾ।
ਉਹ ਮੈਂ ਲਾਉਂਗੀ ਆਪੇ, ਮੈਂ ਬਹਿਨੀ ਆਪੇ ਜਵਾਬ ਨੂੰ ਤਾਂ।
ਠੀਕ ਆ।
ਮੈਨੂੰ ਦੇ ਦੇ ਬਾਲੇ ਵੱਡੇ ਵੱਡੇ ਗੋਹੇ ਲਾ ਲਾ ਕੇ ਇੱਕੋ ਹੀ ਸਗਲਾ ਰੱਖਣਾ ਸਵੇਰੇ।
ਲਓ ਜੀ, ਦਾਲ ਬਣ ਗਈ ਆ
ਮੈਂ ਤਾਂ ਤੈਨੂੰ ਕਿਹਾ ਹੀ ਨਹੀਂ, ਮੈਂ ਤਾਂ ਅਮਰ ਨੂੰ ਕਹਿਣੀ ਆ
ਤੇ ਧਨੀਆ ਪਾਉਨੇ ਆ। ਦਾਲ ਵਧੀਆ ਬਣ ਗਈ ਆ।
ਬਈ ਨਾਲ ਹੀ ਝੋਲਿਆ ਕਰ ਧਾਰ ਉਹ।
ਉਹ ਰਾਣੀ, ਤੈਨੂੰ ਐ ਨਹੀਂ ਆਦੇ ਵੀ ਤੂੰ ਕਬੁੱਧੀ ਆ, ਹੈ ਵੀ ਹੈਗੀ ਆ, ਪਰ ਹਿਸਾਬ ਨਾਲ ਥੋੜਾ ਜਿਹਾ ਵਰਤਿਆ ਕਰ। ਕੋਈ ਨਾ, ਜੇ ਵੱਧ ਜੂ ਆਥਣੇ ਆਪਾਂ ਨੂੰ ਘੱਟ ਰੱਖਣਾ ਪੈ ਜੇ, ਪੂਰਾ ਵੱਧ ਪੈ ਜਾ ਕਰੇ।
ਦੁੱਧ ਹੀ ਵਧ ਗਿਆ ਸੀ ਦੁੱਧ ਤਾਂ ਮੈਂ ਨਿੱਤ ਵਧਾਉਣੀ, ਮੈਨੂੰ ਵੀ ਪਤਾ।
ਓਏ ਉਹ ਅੱਧਾ ਕਿਲੋ ਦਾ ਕੀ ਵਧਣ ਹੁੰਦਾ ਰਾਣੀ, ਉਹ ਤਾਂ ਭਲਾ ਜੇ ਲੱਗ ਜੇ ਫਿਰ ਵੀ ਕੋਈ ਚੱਕਰ ਨਹੀਂ ਆਪਾਂ ਨੂੰ।
ਪੂਰੀ ਸੀਟੀ ਨਹੀਂ ਮਰਾਈ, ਫੇਰ ਵੀ ਬਹੁਤ ਵਧੀਆ ਘੁਲ ਕੇ ਵਧੀਆ ਬਣ ਗਈ ਹੈ। ਚਲੋ
ਵਧਾਈ ਦਾ
ਇੱਕ ਦੋ ਤਿੰਨ ਦਿਨ ਬੜਾ ਵਧਿਆ ਸੀ ਦੁੱਧ, ਅੱਧਾ ਸਗਲਾ ਅੱਧੇ ਤੋਂ ਵੀ ਜ਼ਿਆਦਾ ਵਧਦਾ ਰਿਹਾ।
ਆਏ ਨਾ ਚੁੱਲ੍ਹੇ ਤੇ ਪਹਿਲਾਂ ਲੇਟੀ ਬਣਾਉਣੀ ਸੀਗੀ, ਫਿਰ ਬੀਬੀ ਨੇ ਦੁੱਧ ਧਰ ਲਿਆ। ਮੈਂ ਕਿਹਾ ਚੱਲ ਮੈਂ ਇੱਥੇ ਕੁੱਕਰ 'ਚ ਬਣਾ ਦਿੰਨੀ ਆ। ਦਾਲ
ਖਰਚਾ ਵਾਲਾ ਹੈ ਆਪਣਾ।
ਓਏ ਨਹੀਂ, ਬੇਤਰਤੀਬੀ ਆ,
ਦਾਲ ਬਣ ਗਈ ਆ
ਚੱਲ ਚੱਲ।
ਖਰਚਾ ਹੈਗਾ।
ਤੇ
ਬੇਤਰਤੀਬੀਆਂ ਖਰਚੇ ਹੈਗੇ, ਖਰਚਾ ਕਿਤੇ।
ਚਾਹ ਚਾਰ ਵੇਰੀ ਬਣ ਤੇ ਜਾਂਦੀ ਕਿਲੋ
ਬਹੁਤ ਵਧੀਆ ਬਣ ਗਈ ਹੈ ਦਾਲ।
ਉਹ ਉਹੀ ਗੱਲ ਹੈ ਨਾ, ਫਿਰ ਬਣਾਉਂਦੇ ਨਹੀਂ ਸਹੀ,
ਸਾਰੇ ਥਾਈਂ ਦੁੱਧ ਦੁੱਧ ਹੀ ਸਾਰੇ ਥਾਈਂ ਵਰਤਦਾ, ਹੋਰ ਕੀ ਕਰਦੀ।
ਤੇ ਦੁੱਧ ਰੱਖ ਲਿਆ ਚੁੱਲ੍ਹੇ ਤੇ, ਆਟਾ ਗੁੰਨਾਂਗੇ ਤੇ ਫੇਰ ਆਪਾਂ ਰੋਟੀ ਪਕਾਵਾਂਗੇ।
ਬਣਾਉਂਦੇ ਨਹੀਂ ਸਹੀ ਚਾਹ। ਹੁਣ ਗੱਲ ਸੁਣ, ਆਪਾਂ ਜਿਹੜੀ ਸਵੇਰੇ ਪੀਣੀ ਹੁੰਦੀ ਨਾ, ਜਣੀ ਐ ਦੀ ਗੱਲ ਆ ਵੀ ਚਾਹ ਵਧੇ ਨਾ ਭੋਰਾ ਵੀ ਕਿਸੇ ਪਾਸੇ।
ਨਹੀਂ, ਮੈਂ ਪਾਣੀ ਮੈਂ ਨਹੀਂ ਪਾਉਣੀ, ਸਮਾਂ ਦੀ ਲੱਗੀ
ਚਲੋ ਜੀ, ਅੱਜ ਵਾਲੇ ਬਲੌਗ the and ਆਪਾਂ ਕਰਦੇ ਆਂ ਇੱਥੇ ਹੀ।
ਹੂੰ ਤੇ ਇੱਕ ਹੋਰ ਗੱਲ, ਸੁਬਾਹ ਆਪਾਂ ਜਿਹੜੀ ਦੋ ਵਾਰੀ ਆਪਾਂ ਵਧੀਆ ਬਣਾਉਣੀ ਚਾਹ, ਠੀਕ ਆ।
ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ।
ਜੇ ਤਾਂ ਆਪਾਂ ਨੂੰ ਗਿਆਰਾਂ ਵਜੇ ਲੋੜ ਆ, ਕੋਈ ਆ ਗਿਆ ਤਾਂ ਬਣਾ ਲਓ ਹਨਾ, ਨਹੀਂ ਤੇ ਜਿਹੜੀ ਆਪਾਂ ਚਾਰ ਵਜੇ ਬਣਾਉਣੀ ਆ, ਉਹ ਢਾਈ ਵਜੇ ਬਣਾਓ।
ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ।
ਢਾਈ ਦੀ ਨਹੀਂ, ਭਲਾ ਦੋ ਵਜੇ ਬਣਾਓ, ਬਾ ਮੁੜ ਕੇ ਨਾ
ਪਰਮਾਤਮਾ ਸਭ ਨੂੰ ਤਰੱਕੀਆਂ ਬਸ ਬਖਸ਼ੇ। ਸਤਿ ਸ੍ਰੀ ਅਕਾਲ ਜੀ।
ਇਹੀ ਤਾਂ ਮੈਂ ਦੱਸਦਾ ਨਾ, ਇਹੀ ਬੇਤਰਤੀਬੀਆਂ ਹੋਰ ਕੀ ਆ, ਕਮਲਵਾਰ ਹੋ ਗਿਆ।
ਮਿਲਦੇ ਕੱਲ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਬਾਈ ਜੀ।
ਸਵੇਰੇ ਆਪਾਂ ਦੋ ਵਾਰੀ ਬਣਾ ਲੈਂਦੇ।